ਮੈਂ ਤਰੰਤ ਨੇਰੀ ਦੇ ਰਹਿਣ ਵਾਲਾ ਤੇ ਦਿਨੇਸ਼ ਦੇ ਨਾਲ ਮੇਰਾ ਖੁਦ ਦਾ ਆਪਣਾ ਬਿਜ਼ਨਸ ਹੈ ਤੇ ਉਹਦੇ ਨਾਲ ਹੀ ਦੁਕਾਨ ਹਨਵੀਰ ਸਿੰਘ ਹੈ ਮੈਂ ਸੇਰਮ ਫਾਈਨਸ ਤੇ ਆਪਣਾ ਕੰਮ ਕਰਦਾ ਨਾਲ ਹੀ ਆ ਮੇਰੀ ਦੁਕਾਨ ਅੱਜ ਤੋਂ 4 ਮਹੀਨੇ ਪਹਿਲਾਂ ਸਰ ਇਹਨਾਂ ਨੂੰ ਆਈ ਹੀ ਧਮਕੀ ਤੇ ਡੇਢ ਮਹੀਨਾ ਸਾਰੇ ਪ੍ਰਸ਼ਾਸਨ ਰਿਹਾ ਉਹਨਾਂ ਦੇ ਗੰਨਮਣ ਇਥੇ ਤੇ ਗੰਨਮਣ ਹਟਣ ਤੋਂ ਬਾਅਦ ਮੈਂ ਉਹਨਾਂ ਨੂੰ ਪੁੱਛਿਆ ਵੀ ਸਰ ਹੁਣ ਦੋੜਨ ਲੱਗੇ ਜੀ ਉਹਨਾਂ ਨੇ ਕਿਹਾ ਵੀ ਉਹ ਬੰਦੇ ਫੜੇ ਗਿਆ ਉਹ ਬੰਦੇ ਨੇ ਧਮਕੀ ਦਿੱਤੀ ਸੀ ਉਸ ਤੋਂ ਬਾਅਦ ਸਰ ਮੈਂ ਫਿਰ ਇਹਨੂੰ ਪੁੱਛਿਆ ਵੀ ਆ ਫਰੂ ਕੋਟੀ ਦੀ ਲੋੜ ਆ ਕਰੀਏ ਉਹਨੇ ਵੀ ਬੰਦੇ ਫੜੇ ਗਏ ਅੱਜ ਬੰਦੇ ਗਏ ਫੜੇ ਮੈਨੂੰ ਉਹ ਕੋਈ ਦੁੱਖ ਨਹੀਂ ਮੈਨੂੰ ਇਹ ਦੁੱਖ ਸਰ ਦੋ ਦਿਨ ਹੋਇਆ ਸਰ ਦੋ ਦਿਨ ਹੋਏ ਕੱਲ ਲਵਾਇਆ ਪਰ ਟਸ ਹੁਣ ਅੱਜ ਗੋਲੀ ਚੱਲਣ ਦਾ ਮਤਲਬ ਕੀ ਸਾਰਾ ਇਹਦੇ ਵਿੱਚ ਸਰ ਮੈਂ ਨਾ ਕੱਲ ਨਹੀਂ ਪਰਸੋਂ ਗਿਆ ਵਾ ਥਾਣੇ ਮੈਂ ਸਰ ਉਹਨਾਂ ਨੂੰ ਪੁੱਛਿਆ ਵੀ ਇਦਾਂ ਸਾਰਾ ਪ੍ਰੋਬਲਮ ਚੱਲਦੀ ਆ ਕਿ ਇੱਕ ਬੰਦੇ ਨੂੰ ਉਹਨੇ ਇੱਕ ਦੋ ਗੋਲੀਆਂ ਫੜ ਲਈਆਂ ਕੋਈ ਵੀ ਬੰਦਾ ਤੇ ਮਾਗੀ ਪ੍ਰੋਬਲਮ ਹੈ ਤੇ ਉਹਨਾਂ ਨੇ ਕਿਹਾ ਵੀ ਐਸਐਸਬੀ ਸਾਹਿਬ ਦੀ ਨਿਗਰਾਨੀ ਵਿੱਚ ਆ ਕੀ ਅੰਦਾਜ਼ਾ ਹੁੰਦਾ ਮੈਂ ਸਰੂ ਇੱਕ ਦਿਮਾਗੀ ਪ੍ਰੋਬਲਮ ਨੂੰ ਛੱਡਦੀ ਤੇ ਮੈਂ ਸਰ ਵੀ ਜੇ ਉਹਨਾਂ ਨੂੰ ਇੰਨੀ ਪ੍ਰੋਬਲਮ ਉਸ ਕੰਮ ਤੋਂ ਉਹਦੇ ਨਾਲ ਵੇਰਿਆ ਤੇ ਇਸ ਤੀ ਦੇ ਵੇਰ ਕਿਉਂ ਨਹੀਂ ਆ ਗਿਆ ਆਪਾਂ ਉਹ ਬੰਦਾ ਠਾ ਠਾਰ ਕੰਮੰਡਿਆ ਰੋਜ਼ ਕੰਮੰਡਿਆ ਅੜੀਐਸਓ ਸਾਹਿਬ ਆਏ ਥੇ ਹੁਣੇ ਮਨ ਨੂੰ ਮਿਲ ਕੇ ਆ ਮੈਂ ਸਰੂ ਵੀ ਆਪਣੇ ਪ੍ਰੋਬਲਮ ਚ ਲੰਡੀ ਆ ਤੇ ਉਹਨਾਂ ਨੇ ਉਹਦਾ ਵੇਰ ਨਹੀਂ ਹੋਇਆ ਅਜੋ ਵੀਰ ਭਲਾ ਮਨਸ ਬੰਦਾ ਉਹਨੇ ਕੋਈ ਚੋਰੀ ਨਹੀਂ ਕੀਤੀ ਡੇਰੀ ਕਿ ਲਈ ਸ਼ੁਰੂ ਤੋਂ ਮਿਹਨਤ ਕਰਨ ਦਾ 30 ਸਾਲ ਹੋ ਗਏ ਵਿਚਾਰਾ ਮਿਹਨਤ ਕਰਨ ਦਾ ਅਸੀਂ ਮਿਹਨਤ ਦੇ ਪੈਸੇ ਕਿਸ ਨੂੰ ਕਿਵੇਂ ਕਿਦੇ ਦੀਏ ਐ ਮੈਨ ਖੁਦ ਕਿਨੇ ਆੜਾ ਮੇਰਾ ਸੁੰਦੇ ਨੇ ਗੋਲੀ ਚਲਾਉਣ ਵਾਲਾ ਰਾ ਉਹਨੇ ਕਹੀ ਵੀਰੇ ਦੱਸ ਕੇ ਆ ਜਦੋਂ ਮਰਜੀ ਆ ਦੱਸ ਕੇ ਜਦੋਂ ਮਰਜੀ ਆ ਉਦੋਂ ਨਾ ਆਵੀ ਪਿੱਠ ਪਿੱਛੇ ਦੇ ਵੀਰੇ ਆਪਣੇ ਕੋਈ ਵੀ ਮਾਰ ਸਕਦਾ ਮੈਨ ਖੁਦ ਤਾਂ ਮੈਨ ਦਿਖ ਨਹੀਂਿਆ ਪਰ ਉਹਨੇ ਵਿਚਾਰੇ ਨੇ ਮਿਹਨਤ ਕੀਤੀ ਉਹਨੇ ਕੀ ਕੀਤਾ ਹਸੋ ਮਿਹਨਤ ਕਰਨਾ ਗੁਨਾਹ ਹੀ ਮਿਹਨਤ ਕਰਨਾ ਦੱਸੋ ਗੁਨਾਹ ਵੀਰ ਜੀ ਮੈਨ ਇਹਦਾ ਜਵਾਬ ਦੇ ਦਿਓ ਉਹਨਾਂ ਦੇ ਨਿਆਂ ਹੀ ਠੰਮੇ ਪਏ ਵਿਚਾਰੇ ਉਹਦੀ ਘਰ ਦੀ ਠੰਮੀ ਪਈ ਉਹਦੀ ਮਾਰਾ ਥੱਲੇ ਉਹਦੀ ਗੋਲੀ ਸੁਣਦਾ ਸਾਰੇ ਦੇ ਪੀ ਥੱਲੇ ਭਾਈ ਉਹਦਾ ਕਸੂਰ ਕੀ ਉਹਨਾਂ ਦਾ ਵਿਚਾਰਿਆਂ ਦੱਸੋ ਇਹ ਕੀ ਆ ਹੈ ਇਹਦਾ ਕਸੂਰ ਦੱਸੋ ਵੀਰ ਜੀ ਕੱਲ 3 ਦਿਨ ਹੋ ਗਏ ਵਿਚਾਰਾ ਪਹਿ ਕੱਠੀ ਕੀਤੇ ਵਿਚਾਰੇ ਨੇ ਮਿਹਨਤ ਕੀਤੀ ਕਰੋੜਾਂ ਦੇ ਉੱਤੇ ਸਿਰ ਤੇ ਕਰਜ਼ਾ ਨਾਲ ਘਰ ਬਣਾਇਆ ਉਹਨੇ ਕਦੇ ਉਹਦੇ ਦੇਣ ਦੇ ਕਰਜ਼ੇ ਦੇ ਹੰਡੇ ਆ ਵਿਚਾਰਾ ਤੀ ਪੈਸੇ ਕਿੱਦਾਂ ਮੰਗ ਲੇਗੇ ਤੂੰ ਯਾਰ ਮੈਨੂੰ ਇਹ ਨਹੀਂ ਸਮਝੀ ਮੰਗਣ ਵਾਲਾ ਉਹੀ ਮੰਗ ਲਿੰਦਾ ਜਾਣਾ ਉੱਠ ਕੇ ਮੇਰੇ ਐਸਐਸਬੀ ਸਾਹਿਬ ਗੜੀ ਕਪਤਾਨ ਸਰ ਗੜੀ ਇਹ ਉਹ ਅਰਦਾਸ ਆ ਬੇਨਤੀ ਆ ਵੀ ਤੁਸੀਂ ਪਲੀਜ਼ ਸਰ ਥੋੜਾ ਧਿਆਨ ਦਿਓ ਕਿਰਤੀ ਬੰਦੇ ਦੇ ਉੱਤੇ ਨਾ ਇਹੋ ਜਿਹਾ ਜ਼ੁਲਮ ਨਾ ਹੁੰਦੋ ਤੁਸੀਂ ਉਹਦੇ ਉੱਤੇ ਕਾਰਵਾਈ ਕਰੋ ਬੰਦਿਆਂ ਉੱਤੇ ਜਿਹੜੇ ਬੰਦੇ ਇਹ ਕੰਮ ਕਰਦੇ ਆ ਅਸੀਂ ਕਿਹਤ ਮੰਗਦੇ ਹੋਣੀ ਦਿਹਾੜੀ ਲਾਉਨੇ ਮਿਹਨਤ ਕਰਦੇ ਆ ਸਰ ਦਾਦਾ 12 ਸਾਲ ਮੈਂ ਖੋਦੋਂ ਬਾਹਰ ਲਾਗੇ ਆਇਆ ਜੇ ਅੱਜ ਮੈਂ ਉੱਠਿਆ ਵੰਦਿਆ ਮਲਵੇੜੀ ਵੀ ਤੁਹਾਨੂੰ ਪੈਸੇ ਚੁੱਕ ਕੇ ਦੇਣਾ ਕਿੰਨੇ ਪੈਸੇ ਮੰਗੀ ਸੀ 5 ਲੱਖ ਰੁਪਏ ਵੀਜੀ ਮੰਗਿਆ ਤੇ ਕੰਪਲੇਨ ਨੂੰ ਦਿੱਤੀ ਪੁਲਿਸ ਤੋਂ ਅਸਲ ਕਾਰਵਾਈ ਵੀ ਨਹੀਂ ਕੋਈ ਕਾਰਵਾਈ ਕੀਤੀ ਉਹਨਾਂ ਨੇ ਉਹਨਾਂ ਨੇ ਪੁਲਿਸ ਦੇ ਮੁਲਾਜ਼ਮ ਭੇਜੇ ਬਕਾਇਆ ਤਿੰਨ ਦੋ ਮਹੀਨੇ ਪੁਲਿਸ ਮੁਲਾਜ਼ਮ ਰਹੇ ਆ ਮੁੜ ਕੇ ਜਦ ਤੁਹਾਡੇ ਮਨੋਂ ਕਿਹਾ ਸਰ ਕਿਉਂ ਗਿਆ ਆਉਂਦੇ ਜੋ ਬੰਦੇ ਫੜੇ ਗਿਆ ਅਜੇ ਕਿ ਫੜੇ ਉਹ ਈ ਮਹੀਨੇ ਬਾਅਦ ਗਿਆ ਆ ਮੈਨੂੰ ਉਸ ਚੀਜ਼ ਦਾ ਕੋਈ ਧੱਕੇ ਨਹੀਂ ਦੋਖਿਆ ਦੋ ਦਿਨ ਪਹਿਲਾਂ ਕਿਉਂ ਨਹੀਂ ਕਿ ਫੇਰਿੰਗ ਹੋਈ ਦੋ ਦਿਨ ਪਹਿਲਾਂ ਕਿਉਂ ਨਹੀਂ ਫੇਰਿੰਗ ਜਦੋਂ ਇਹ ਟਫਲ ਲਵਾਇਆ ਇਹਨੇ ਕਿਹਾ ਅੰਦਰ ਗਰਮੀ ਵੜੀ ਆ ਪੱਕੇ ਸੀ ਲੋੜਾਈ ਦੇ ਸੀ ਕਰਕੇ ਲਵਾਉਂਦੋ ਐਂ ਤੇ ਸੋਚਿਆ ਹੀ ਨਹੀਂ ਉਹ ਸਾਨੂੰ ਗੋਲੀ ਜਿਲਾਉਗੀ ਜੇਦਾ ਫੋਨ ਹੁੰਦਾ ਸੀ ਕਿੰਨੇ ਫਰੋਤੀ ਮੰਗੀ ਸੀ ਪਰ ਨਾ ਯਾਰ ਜਿਸ ਜਿਸ ਬਣੀ ਕਿ ਜੈਸਲ ਜੈਸਲ ਦੇ ਵੀਡੀਓ ਨਾ ਜੈਸਲ ਦੇ ਮੁੰਡਾ ਕੋਈ ਹੋਏ ਅਮਰੀਕਾ ਵਿੱਚ ਫੜਿਆ ਗਿਆ ਉਹਦੀ ਵੀਡੀਓ ਖੁਦ ਪਰ ਉਹਨੇ ਇਹ ਕੰਮ ਨਹੀਂ ਕੀਤਾ ਹੋਊਗਾ ਤੂੰ ਜਿਹੜਾ ਬੰਦਾ ਫੜਿਆ ਉਹਨੇ ਕੀ ਕਰਨਾ ਇੱਥੇ ਕੋਈ ਦੁੱਕੀ ਤਕੀ ਹੋਣਾ ਚੋਰ ਜਿਹੜਾ ਜਨੇ ਇਹ ਕੰਮ ਕੀਤਾ ਚੈਨ ਨੂੰ ਗੁਰ ਮਾਰਨਾ ਇੱਕ ਪਰਸੂ ਨਹੀਂ ਮੜ ਗਿਆ ਜਿੰਨੀ ਪੂਰੀ ਫੋਨ ਆਈ ਸੀ ਭਾਈ ਫੋਨ ਕਰਦਾ ਰਹਿੰਦਾ ਮੈਸੇਜ ਕਰਦਾ ਰਹਿੰਦਾ ਉਹ ਉਹਨੇ ਆਨੂੰ ਕਿਹਾ ਜਾਂ ਕਿਹਾ ਵੀ ਤੁਸੀਂ ਆਪਾਂ ਕਿਰਤ ਕਰਦੇ ਕਿਰਤ ਕਰਨ ਵਾਲੇ ਮਾਰ ਸੱਚੇ ਪਾਸ਼ਾ ਸ਼ਹੀਦ ਹੁੰਦੇ ਆ ਆਪਣੇ ਗੁਰੂ ਨਾਨਕ ਪਾਸ਼ਾ ਉਹਨੇ ਇਨਾ ਹੌਸਲਾ ਦਿੱਤਾ ਜੀ ਇਹ ਕੰਮ ਕਦੀ ਨਹੀਂ ਹੋਊਗਾ ਪਰ ਆਪਾਂ ਇਹ ਪ੍ਰਸ਼ਾਸਨ ਗੜੀ ਕਪਤਾਨ ਸਾਹਿਬ ਆਪਣੇ ਐਸਪੀ ਸਾਹਿਬ ਗੜੀ ਬੇਨਤੀ ਕਰਦੇ ਸਾਰੇ ਇਹਨੂੰ ਸਾਫ ਦਵਾਓ ਇਹਨੇ ਕੋਈ ਚੋਰੀ ਨਹੀਂ ਕੀਤੀ ਇਹਦਾ ਬ੍ਰੈਕਡਾਊਨ ਚੈੱਕ ਕਰ ਲਓ ਪਹਿਲੇ ਦਿਨ ਦੁੱਧ ਵੇਚਣਾ ਸ਼ੁਰੂ ਕੀਤਾ ਸੀ ਨੇ ਉਹ ਥੋੜ੍ਹਕੇ ਆਪਣੇ 150 ਆਪਣੇ ਮਾੜੀ ਸਾਹਿਬ ਨਾਲ ਉੱਠ ਕੇ ਇੱਥੇ ਆਏ ਵਿਚਾਰੇ ਹੌਲੀ ਹੌਲੀ ਵਿਚਾਰੇ ਨੇ ਕਮਾਈ ਕਰਕੇ ਇੱਥੋਂ ਧਿੱਕਰ ਪਹੁੰਚਿਆ ਵਾ ਕਿੰਨੇ ਜਣੇ ਆਏ ਸੀ ਪਰਿਵਾਰ ਨਾਲ ਕਿੰਨੇ ਫਾਇਰ ਹੋਏ ਤਿੰਨ ਬੰਦੇ ਆਏ ਭਾਜੀ ਮੋਟਰਸਾਈਕਲ ਤੇ ਆਏ ਦੋ ਸਰਦਾਰ ਤੇ ਇੱਕ ਮੋਨਾ ਹੈ ਉਹ ਬੱਦੇ ਸੀ ਭਾਜੀ ਕਿਦਾਂ ਮੂੰਹ ਬੱਦੇ ਤਾਂ ਮੈਨੂੰ ਪਤਾ ਭਾਜੀ ਜੇ ਸਿਕਿਉਰਟੀ ਹੈਗੀ ਜਿੱਦੀ ਮਤਲਬ ਇਹਨਾਂ ਦੀ ਸਿਕਿਉਰਟੀ ਹੈ ਉਹਦੇ ਉੱਤੇ ਭਾਜੀ ਤੁਹਾਨੂੰ ਮਿਲੀ ਸੀ ਸਿਕਿਉਰਟੀ ਪਹਿਲਾਂ ਮਿਲੀ ਵੀਰ ਜੀ 2 ਮਹੀਨੇ ਪਹਿਲਾਂ ਮਿਲੀ ਸੀ ਪ੍ਰਸ਼ਾਸਨ ਸਾਹਿਬ ਨੇ ਮੁੜ ਕੇ ਬਾਅਦ ਚੁੱਕਿਆ ਕਿ ਇਹ ਵੀ ਇਹੋ ਬੰਦਾ ਫੜਿਆ ਗਿਆ ਤੁਹਾਨੂੰ ਖਤਰਾ ਕੋਈ ਨਹੀਂ ਆ ਬਾਜੀ ਸੇਵ ਨੂੰ ਗੱਲ ਕੀਤੀ ਵੀ ਆਪਾਂ ਕਪਤਾਨ ਸਾਹਿਬ ਨਾਲ ਗੱਲ ਕਰੀਏ ਆਂਦਾ ਹੁਣ ਆਪਣਾ ਡਰ ਕੋਈ ਨਹੀਂ ਭਾਜੀ ਆਈ ਹੋਣੀ ਆ ਜੀ ਮੈਂ ਆਪਣਾ ਖੋਲ੍ਹਿਆ ਹੋਣੀ ਆ ਕਿਉਂਕਿ ਮੇਰਾ ਐਲ ਡੀ ਆ ਸਭ ਕੁਝ ਮੇਰੇ ਕੋਲ ਆਣਾ ਹੀ ਹੋਣਾ ਸਭ ਕੁਝ ਮੇਰਾ ਨਾਮ ਦਿਨੇਸ਼ ਜੋਸ਼ੀ ਆ ਜੀ ਭਾਰਤੀ ਜਨਤਾ ਪਾਰਟੀ ਦਾ ਯੂਥ ਦਾ ਮੈਂ ਜ਼ਿਲ੍ਹਾ ਪ੍ਰਧਾਨ ਆ ਸੀ ਜੀ ਸਰ ਤੁਸੀਂ ਦਿਨੇਸ਼ ਜੀ ਦੀ ਬੋਲੀ ਲਓ ਕੀ ਵੇਖਦੇ ਜੀ ਤੁਸੀਂ ਤੁਸੀਂ ਵਿਜੇ ਜੀ ਤੁਸੀਂ ਆਪ ਦੇਖੋ ਕਿ ਪੰਜਾਬ ਦਾ ਤਾਂ ਸਾਡੇ ਬੇੜੇ ਗਿਰਖ ਹੋ ਗਏ ਜੀ ਲਾਅ ਐਂਡ ਆਰਡਰ ਕਿੱਥੇ ਆ ਜੇਰਾ ਹੁੰਦਾ ਸ਼ਰੀਆਮ ਗੋਲੀਆਂ ਚਲਾਉਂਦਾ ਇਹ ਤੇ ਆਪਣੀ ਕਿਰਤਕਮਾਈ ਕਰਨ ਰਿਹਾ ਜੀ ਕਿਥੋਂ ਦੇਣ 50-50 ਲੱਖ ਰੁਪਈਆ ਮੈਂ ਪ੍ਰਸ਼ਾਸਨ ਦੇ ਅਗੇ ਹੱਥ ਜੋੜ ਕੇ ਮੈਂ ਤੇ ਪਹਿਲੋਂ ਤੇ ਬਹੁਕਰ ਵਾਲੀ ਸਰਕਾਰ ਨੂੰ ਕਹਿਣਾ ਚਾਹੁੰਨਾ ਆ ਕਿ ਕੁਸ਼ਤ ਧਿਆਨ ਦਿਓ ਲੋਕਾਂ ਦਾ ਕੁਸ਼ਤ ਧਿਆਨ ਰੱਖੋ ਕੀ ਕਰਨ ਰਿਹਾ ਜੀ ਤੁਸੀਂ ਕੀ ਕਰਨ ਰਹੀ ਹੈ ਤੁਹਾਡੀ ਪੁਲਿਸ ਕੀ ਕਰਨ ਰਿਹਾ ਪ੍ਰਸ਼ਾਸਨ ਹੱਥ ਬੰਨ ਕੇ ਪ੍ਰਸ਼ਾਸਨ ਨੂੰ ਬੇਨਤੀ ਆ شریف ਇਨਸਾਨ شریف ਪਰਿਵਾਰ ਇਹਨਾਂ ਨੂੰ ਇਨਸਾਫ ਕਰਾਓ ਔਰ ਜਿਹੜੇ ਬੰਦੇ ਇਥੇ ਗੋਲੀਆਂ ਚਲਾ ਕੇ ਸਖਤ ਤੋਂ ਸਖਤ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ ਜੀ ਮੇਰਾ ਨਾਮ ਕੇਸ ਕੁਮਰ ਗੁਪਤਾ ਭਾਈ ਤੁਸੀਂ ਇਥੇ ਕਿਉਂ ਬੰਦੇ ਨਹੀਂ ਮੇਰਾ ਬਰਾਦਰ ਹੈ ਛੋਟਾ ਮੈਂ ਵੱਡਾ ਭਰਾ ਉਹਨਾਂ ਦਾ ਹਾਂਜੀ ਕੀ ਕਹਿੰਦਾ ਵਾਪਸ ਇਥੇ ਆਏ ਸੀ ਤਿੰਨ ਮੁੰਡੇ ਆਪਣੇ ਬਾਰੋਂ ਤੇ ਗੋਲੀਆਂ ਚਲਾ ਕੇ ਸੀ ਇੱਥੇ ਮਾਰ ਕੇ ਗਾਹ ਗਏ ਆ ਮਤਲਬ ਕਿੰਨੇ ਜਣੇ ਸੀ ਤਿੰਨ ਜਣੇ ਸੀ ਮਤਲਬ ਆਏ ਮੋਟਰਸਾਈਕਲ ਤੇ ਸੀ ਮਤਲਬ ਆਨ ਪਛਾਤੇ ਲਾ ਲੋ ਕਿ ਬਦਲਾਵਾ ਇੱਕ ਮੋਨਾ ਸੀ ਤੇ ਦੋ ਦੋ ਗਿਆਨੀ ਸੀ ਇੱਕ ਨੇ ਦੁਆਰੇ ਮੂੰਹ ਟਕੇ ਇੱਕ ਨੇ ਖੁੱਲਾ ਮੂੰਹ ਰੱਖਿਆ ਸੀ ਹਾਂ ਉਹ ਇੱਕ ਪਿਛਲੇ ਸਾਲ ਮਤਲਬ ਇਹਨਾਂ ਨੇ ਫਿਰੋਤੀ ਮੰਗੀ ਸੀ 50 ਲੱਖ ਦੀ ਮਤਲਬ ਉਹ ਹੀ ਮੇਰੇ ਕੇਸ ਜਾ ਲੱਗਦਾ ਕਿ ਮਤਲਬ ਵਾਹ ਪੂਰੀ ਨਹੀਂ ਕੀਤੀ ਮੰਗ ਤੇ ਉਹਨਾਂ ਨੇ ਮਤਲਬ ਇਹ ਹੋਗਾ ਹਾਂਜੀ ਨਹੀਂ ਨਹੀਂ ਤਾਂ ਇਹ ਸਾਡੀ ਕੋਈ ਨਹੀਂ ਹੈਗੀ ਨਾ ਵਿੱਚ ਸਾਰਾ ਸਾਫ ਹੋਇਆ ਕਿਸੇ ਗੋਲੀ ਨਹੀਂ ਨਹੀਂ ਗੋਲੀ ਨਹੀਂ ਲੱਗੀ ਮੈਂ ਪਿਸ਼ਾਬ ਭੱਜ ਗਿਆ ਸੀ ਮਤਲਬ ਹੁਣ ਵੇਖੋ ਕੀ ਕਰਦੀ ਪੁਲਿਸ ਹੁਣ ਉਹਨਾਂ ਤੇ ਕਾਰਵਾਈ ਕਰ ਰਹੇ ਹਾਂ। ਕਰ ਗਏ ਸੀ ਕੋਈ ਕਵਿ ਜੀ ਹਾਂ ਕਰ ਗਏ। ਠੀਕ ਹੋਣਾ। ਸਵੇਰ 9 ਵਜੇ ਦੀ ਗੱਲ ਆ। ਤਿੰਨ ਨੌ ਨੌਜਵਾਨ ਆਏ ਜਿੰਨਾਂ ਮੂੰਹ ਬੰਨੇ ਸੀਗੇ। ਪਾਟ ਕਾਲੀ ਸਾਈਡ ਤੋਂ। ਇਹਨਾਂ ਦੇ ਦੁਕਾਨ ਦੇ ਅੱਗੇ ਆ ਕੇ ਮਗਰ ਲਾਸਟ ਜਿਹੜਾ ਬੈਠਾ ਸੀ ਉਹਨੇ ਤਿੰਨ ਫਾਇਰ ਕੀਤੇ ਆ। ਜਿਹੜੇ ਇਹਨਾਂ ਦਾ ਨੁਕਸਾਨ ਸ਼ੀਸ਼ੇ-ਸ਼ੂਸ਼ੇ ਕਾਫੀ ਭਜ ਗਏ। ਬਾਕੀ ਕਿਸੇ ਦੇ ਇੰਜਨ ਨੇ ਹੋਣ ਦੀ ਕੋਈ ਖਬਰ ਨਹੀਂ ਬਾਕੀ ਸਾਰੇ। ਰੋਟੀ ਨੂੰ ਲੈ ਕੇ ਸਭ ਕੋਈ ਇਹਨਾਂ ਦੀ ਪੁਰਾਣੀ ਫਰੋਤੀ ਵੀ ਮੰਗੀ ਗਈ ਸੀ ਦੱਸਦੇ ਆ।